ਥਾਣੇ ਜਾ ਰਹੇ ਜੀ, ਇਹ ਕੱਲ੍ਹ ਵੀ ਗਏ ਜੇ, ਇਹਨੇ ਥਾਣੇ ਵਾਲੇ ਪੁਲਿਸ ਵਾਲੇ ਕੇਅਰ ਹੀ ਨਹੀਂ ਕਰਦੇ ਜੀ। ਜਿੰਨੇ ਵਾਰੀ ਪਰਚਾ ਦਿੱਤਾ, ਮਾੜੇ ਬੰਦੇ ਦੀ ਕੋਈ ਸੁਣਵਾਈ ਨਹੀਂ ਕਰਦਾ। ਪੈਸੇ ਵਾਲੇ ਦੇ ਪਿੱਛੇ ਦੌੜ ਪੈਂਦੇ ਨੇ। ਮੈਨੂੰ ਵੀ ਮਾਰ ਕੇ ਸਾਰੇ ਹੋਏ।
ਤੇ ਕੁੜੀ ਲੈ ਲਿਆ, ਪੁਲਿਸ ਵਾਲੇ ਬੇਵਕੂਫ ਐ, ਇਹਨਾਂ ਨੂੰ ਨਹੀਂ ਪਤਾ ਲੱਗਦਾ ਚੋਰੀ ਕੁੜੀ ਲੈਂਦੀ ਦੀ, ਚੋਰੀ ਦਾ ਕੇਸ ਬਣਦਾ, ਉੱਤੋਂ ਤੁਸੀਂ ਇਹਨਾਂ ਨੂੰ ਦਬਕੇ ਮਾਰੇ ਕਰਦੇ ਹੋ। ਤੇ ਅੱਜ ਜੋ ਵੀ ਇਹ ਹੋਇਆ ਨਾ, ਸਾਰਾ ਕਸੂਰ ਹੀ ਸੁਜਾਨਪੁਰ ਥਾਣੇ ਵਾਲੇ ਦਾ। ਰਿਸ਼ਵਤਖੋਰ ਆ, ਰਿਸ਼ਵਤਖੋਰ, ਪੈਸਿਆਂ ਨਾਲ ਚੱਲਦੇ ਆ ਇਹ। ਤੇ ਪੈਸਿਆਂ ਨਾਲ ਨਾਲ ਚੱਲਦੇ ਸੁਜਾਨਪੁਰ ਥਾਣੇ ਵਾਲੇ।
ਕਿਹਦੀ ਕਿਹਦੀ?
ਥਾਣੇ ਵਾਲੇ ਦਾ ਕਿੱਤਾ ਕਰਾਇਆ, ਸੁਣਵਾਈ ਹੋ ਜਾਂਦੀ ਨਾ ਤੇ ਅੱਜ ਇਹ ਦਿਨ ਨਹੀਂ ਦੇਖਣਾ ਪੈਣਾ। ਇੰਦੇ ਸਿਰ ਹੀ ਲਾਓ ਇਹ ਇਲਜ਼ਾਮ, ਦੋ ਲਾਸ਼ਾਂ ਦਾ ਇਲਜ਼ਾਮ, ਮੈਂ ਤੇ ਕਹਿੰਦੀ ਇੰਦੇ ਸਿਰ ਹੀ ਲਾਓ।
ਮਸਲਾ ਕੀ ਸੀਗਾ?
ਮਾਸੀ ਦੀ ਗੱਲ ਸੀਗੀ, ਮਾਸੀ ਮੇਰੀ ਦਾ ਮਤਲਬ ਕਿ ਮਾਸੜ ਦੀ ਡੈਥ ਹੋ ਗਈ ਦੀ ਆ ਤੇ ਉਹਨਾਂ ਨੇ ਮਤਲਬ ਕਿ ਜਠਾਣੀ ਤੇ ਘਰ ਦੇ ਨੂੰ ਤੰਗ ਕਰ ਲਿਆ। ਮਾਸੀ ਨੇ ਮਤਲਬ ਕਿ ਗੱਲਬਾਤ ਹੋਈ, ਥਾਣੇ 'ਚ ਪਰਚੇ ਵਗੈਰਾ ਹੋਏ, ਉਹ ਨਾਨੀ ਕੋਲ ਚਲ ਗਏ। ਕੱਲ ਦੀ ਚੋਰੀ ਇੱਕ ਤੇ ਕੁੜੀ ਲੈ ਲਿਆ, ਪੁਲਿਸ ਵਾਲੇ ਬੇਵਕੂਫ ਐ, ਇਹਨਾਂ ਨੂੰ ਨਹੀਂ ਪਤਾ ਲੱਗਦਾ ਚੋਰੀ ਕੁੜੀ ਲੈਂਦੀ ਦੀ, ਚੋਰੀ ਦਾ ਕੇਸ ਬਣਦਾ, ਉੱਤੋਂ ਤੁਸੀਂ ਇਹਨਾਂ ਨੂੰ ਦਬਕੇ ਮਾਰੇ ਕਰਦੇ ਹੋ। ਤੇ ਅੱਜ ਜੋ ਵੀ ਇਹ ਹੋਇਆ ਨਾ, ਸਾਰਾ ਕਸੂਰ ਹੀ ਸੁਜਾਨਪੁਰ ਥਾਣੇ ਵਾਲੇ ਦਾ। ਰਿਸ਼ਵਤਖੋਰ ਆ, ਰਿਸ਼ਵਤਖੋਰ, ਪੈਸਿਆਂ ਨਾਲ ਚੱਲਦੇ ਆ ਇਹ। ਤੇ ਪੈਸਿਆਂ ਨਾਲ।
ਕਿਹਦੀ ਕਿਹਦੀ ਡੈਥ ਹੋਈ ਅੱਜ?
ਮੇਰੀ ਮਾਸੀ ਦੀ ਤੇ ਮੇਰੀ ਮਾਂ ਦੀ।
ਠੀਕ।
ਪੈਸਿਆਂ ਨਾਲ ਚੱਲਦੇ ਸੁਜਾਨਪੁਰ ਥਾਣੇ ਵਾਲੇ।
ਕਾਲਾ ਰਾਮ।
ਕਿਹੜਾ ਪਿੰਡ ਹੈ ਜੀ ਆਪਣਾ?
ਜੈਣੀ ਜੀ।
ਕੀ ਗੱਲ ਹੋਈ ਹੈ ਕਿ ਹਾਦਸੇ 'ਚ ਦੋ ਮੌਤਾਂ ਹੋਈਆਂ, ਕੀ ਮਾਮਲਾ ਹੈਗਾ?
ਮਹਾਰਾਜ, ਮੈਂ ਤੇ ਮਾਧੋਪੁਰ ਕੰਮ ਲੱਗਿਆ ਸੀ ਤੇ ਸੁਜਾਨਪੁਰ ਥਾਣੇ ਜਾ ਰਹੇ ਸੀ ਤੇ ਮਗਰ ਕੋਈ ਕਹਿੰਦੇ ਟਰੱਕ ਵਾਲਾ ਮਾਰ ਕੇ ਚਲ ਗਿਆ ਸਾਈਡ ਤੇ ਬੰਨੀ ਤੇ।
ਮੈਨੂੰ ਪਤਾ ਕੌਣ ਹੈ ਟਰੱਕ ਵਾਲਾ।
ਹੈਂ?
ਮੈਨੂੰ ਪਤਾ ਹੈ।
ਆਏ।
ਮੈਨੂੰ ਪਤਾ।
ਆਏ। ਤੇ ਮੈਨੂੰ ਤੇ ਕੰਮ ਲੱਗਿਆ, ਮੈਂ ਉੱਥੇ ਦਿਹਾੜੀ, ਮੈਨੂੰ ਤੇ ਉੱਥੇ ਜਾ ਕੇ ਕਿਸੇ ਨੇ ਦੱਸਿਆ ਵੀ ਤੇ ਉੱਥੇ ਤੇਰੇ ਘਰੋਂ ਪੂਰੀ ਹੋ ਗਈ ਆ। ਤੇ ਤੂੰ ਪਾਸੋਂ ਬਾਹਰ ਪੁੱਛ, ਕਹਿੰਦਾ ਦੂਈ ਵੀ ਪੂਰੀ ਹੋ ਗਈ। ਉਹ ਮੇਰੀ ਛੋਟੀ ਸਾਲੀ ਆ, ਸੁਜਾਨਪੁਰ ਦੋ ਵਾਰੀ ਪਹਿਲੇ ਪਰਚਾ ਦਿੱਤਾ ਸੁਜਾਨਪੁਰ, ਉਹ ਪੁਲਿਸ ਕੇਅਰ ਨਹੀਂ ਕਰਦੀ। ਕੱਲ ਫਿਰ ਗਏ ਦੀਆਂ ਹਾਂ, ਅੱਜ ਫਿਰ ਸੱਦੇ ਦੇ ਇਸੇ ਗੱਲ 'ਤੇ ਤੁਹਾਡੀ ਗੱਲ ਕੋਈ ਫਾਈਨਲ ਕਰੇ, ਕੋਈ ਫਾਈਨਲ ਨਹੀਂ ਕੀਤੀ ਇਹਨੇ। ਪਿਛਲੇ 6 ਮਹੀਨੇ ਹੋ ਗਏ ਅਗਲਾ ਪੰਗਾ ਪਏ ਦੇ 6-7। ਉੱਥੋਂ ਜੰਮੂ ਤੋਂ ਕੁੜੀ ਚੁੱਕ ਕੇ ਲਿਆਂਦੀ ਦੀ ਇਹਨੇ ਚਮਿਆਰੀਏ। ਪੁਲਿਸ ਨੇ ਤਾਂ ਵੀ ਕੇਅਰ ਨਹੀਂ ਕੀਤੀ, ਪੈਸੇ ਲੈਂਦੇ ਆ ਤੇ ਉਹਨਾਂ ਕੋਲ ਖਾ ਲੈਂਦੇ ਆ, ਸਾਡੀ ਕੋਈ ਕੇਅਰ ਨਹੀਂ ਕੀਤੀ ਇਹਨੇ ਨਹੀਂ।
ਹਾਦਸਾ ਕਿਹਦੇ ਨਾਲ ਹੋਇਆ? ਐਕਸੀਡੈਂਟ ਕਿਹਦੇ ਨਾਲ ਹੋਇਆ?
ਹਾਦਸਾ ਮੇਰੀ ਜਨਾਨੀ ਮਰ ਗਈ, ਇੱਕ ਟਰੱਕ ਵਾਲਾ ਮਾਰ ਗਿਆ, ਇੱਕ ਮੇਰੀ ਸਾਲੀ ਮਰ ਗਈ, ਜਿਹਦਾ ਬੰਦਾ ਨਹੀਂ ਸਿਰ ਤੇ, ਤਿੰਨ ਬੱਚੇ ਰਹਿ ਗਏ ਉਹਦੇ, ਤਿੰਨ ਬੱਚੇ ਰਹਿ ਗਏ ਉਹਦੇ।
ਇੱਕ ਤੇ ਚਲੋ ਤਾਏ ਤਾਏ ਪਾਲ ਲੈਣਗੇ, ਜਿਹੜੀ ਚੁੱਕ ਕੇ ਲਿਆਂਦੀ, ਉਹ ਦੋ ਤੇ ਨਾਨੀ ਨਾਨੇ ਨਾਨੀ ਕੋਲ ਹੈ। ਹਾਏ ਹਾਏ। ਹਾਏ।
ਕੀ ਅਪੀਲ ਕੀ ਕਰੋਗੇ ਤੁਸੀਂ?
ਹਾਂਜੀ।
ਅਪੀਲ ਕੀ ਕਰੋਗੇ?
ਅਪੀਲ ਕੀ ਕਰਾਂਗੇ ਹੁਣ, ਕੀ ਕੀ ਅਪੀਲ ਦੱਸੀ ਜਾਏ? ਅਪੀਲ, ਮੇਰਾ ਤੇ ਟੱਬਰ ਉਜੜ ਗਿਆ, ਮੈਂ ਤੇ ਫਾਹ ਲੱਗ ਗਿਆ। ਹਾਏ ਹੋਏ।
ਸੁਜਾਨਪੁਰ ਥਾਣੇ ਫੋਨ ਆਇਆ ਸੀਗਾ ਤੇ ਉਹਨਾਂ ਦੱਸਿਆ ਸੀਗਾ ਦੋ ਲੇਡੀਜ਼ ਨੂੰ ਕੋਈ ਅਨਨੋਨ ਟਰੱਕ ਮਾਰ ਗਿਆ ਤੇ ਅੱਗੇ ਆਪਾਂ ਇਹਨਾਂ ਦੀ ਡੈੱਡ ਬੋਡੀ ਨੂੰ ਡੈੱਡ ਹਾਊਸ 'ਚ ਰਖਵਾ ਦਿੱਤਾ ਤੇ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜਲਦ ਤੋਂ ਜਲਦ ਫੁਟੇਜ ਦੇਖ ਕੇ ਟਰੱਕ ਨੂੰ ਫੜ ਕੇ ਤੇ ਬਣਦੀ ਕਾਰਵਾਈ ਕਰਾਂਗੇ।
ਜੀ। ਕਿੱਥੋਂ ਦੀ ਮਹਿਲਾਵਾਂ ਰਹਿਣ ਵਾਲੀਆਂ ਹੈ?
ਮਹਿਲਾਵਾਂ ਇਹ ਇੱਕ ਮਹਿਰਾ ਪਿੰਡ ਦੀ ਆ ਤੇ ਇੱਕ ਹੈਗੀ ਆ ਜੀ ਆਪਣੀ ਖਲਕੀ ਜੈਣੀ।
ਠੀਕ ਹੈ।